ਮੇਰਾ ਨਾਮ ਗੁਰਸ਼ਰਨ ਕੌਰ। 2 ਤਰੀਕ ਨੂੰ ਮੈਂ ਆਪਣੇ ਹਸਬੈਂਡ ਨਾਲ ਨਗਰ ਕੀਰਤਨ ਦੇਖਣ ਜਾ ਰਹੀ ਸੀ। ਅਚਾਨਕ ਹੀ ਬੇਦੀ ਨਰਸਿੰਗ ਹਸਪੀਟਲ ਦੇ ਆਪੋਜ਼ਿਟ ਰੋਡ ਤੇ ਸਾਡਾ ਸਕੂਟਰ ਸਲਿੱਪ ਹੋ ਗਿਆ, ਜਿਸ ਨਾਲ ਮੈਂ, ਮੇਰੇ ਹਸਬੈਂਡ ਦੋਨੋਂ ਹੀ ਗਿਰ ਗਏ। ਮੈਨੂੰ ਤਾਂ ਕੋਈ ਇੰਨੀ ਚੋਟ ਨਹੀਂ ਆਈ, ਪਰ ਮੇਰੇ ਹਸਬੈਂਡ ਦੀ ਬਾਂਹ ਤੇ ਕਾਫੀ ਚੋਟ ਲੱਗੀ ਔਰ ਉਹਨਾਂ ਦੀ ਸੱਜੀ ਬਾਂਹ ਤੇ ਫ੍ਰੈਕਚਰ ਹੋ ਗਿਆ। ਉਸ ਟਾਈਮ ਫਿਰ ਉੱਥੇ ਕੁਝ ਰਾਹਗੀਰਾਂ ਦੀ ਮਦਦ ਨਾਲ ਉਹਨਾਂ ਨੇ ਸਾਨੂੰ Unity Critical Care Hospital ਵਿੱਚ ਪਹੁੰਚਾਇਆ। ਇੱਥੇ ਸਾਨੂੰ ਆਉਂਦਿਆਂ ਹੀ ਬੜੀ ਅੱਛੀ ਉਹਨਾਂ ਨੇ ਫਸਟ ਏਡ ਦਿੱਤੀ, ਐਕਸਰੇ ਕੀਤਾ ਔਰ ਦਾਖਲ ਕਰ ਲਿਆ, ਉਹਨਾਂ ਦਾ ਆਪਰੇਟ ਕੀਤਾ ਔਰ ਇੱਥੋਂ ਦਾ ਸਟਾਫ, ਡਾਕਟਰ ਸਾਰੇ ਬਹੁਤ ਵਧੀਆ ਤੇ ਸਾਨੂੰ ਬਹੁਤ ਅੱਛਾ ਟਰੀਟਮੈਂਟ ਮਿਲਿਆ। ਮੈਂ ਅੱਗੇ ਤੋਂ ਹੋਰ ਲੋਕਾਂ ਨੂੰ ਵੀ ਰਿਕਮੈਂਡ ਕਰਦੀ ਹਾਂ ਕਿ ਅਗਰ ਤੁਹਾਨੂੰ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਜ਼ਰੂਰ ਇਸ ਹਸਪੀਟਲ ਦੇ ਵਿੱਚ ਵਿਜ਼ਿਟ ਜ਼ਰੂਰ ਕਰਿਓ। Thank you.